ਗੁਰਪਾਲ, ਤੁਸੀਂ ਦੱਸੋਗੇ ਜੀ, ਇੱਕ ਮੇਰਾ ਸਾਇਆ ਫਿਲਮ ਹੋਇਆ ਕਰਦੀ ਸੀ ਜਿਹਦੇ ਵਿੱਚ ਸਾਧਨਾ ਇੱਕ ਐਕਟ੍ਰੈਸ ਸੀ।
ਵਾਹ ਵਾਹ ਵਾਹ, ਕੀ ਯਾਦ ਕਰਾਈ ਹੈ ਉਹ ਅੱਗੋਂ ਦੀ ਸੋਹਣੇ ਸਾਧਨਾ ਕੱਟ ਬੜਾ ਮਸ਼ਹੂਰ ਸੀ। ਬਿਲਕੁਲ।
ਉਸ ਨੂੰ ਇੱਕ ਬਿਮਾਰੀ ਹੋਈ ਸੀ ਕਹਿੰਦੇ ਨੇ ਜੀ, ਜਿਹੜੀ ਉਹਦੀ ਜਾਨਲੇਵਾ ਹੀ ਬਣ ਗਈ ਸੀ, ਤੇ ਕਿਵੇਂ ਉਹ ਆਪਣੀ ਟੌਪ ਦੀ ਜਿੱਥੇ ਪਹੁੰਚੀ ਹੋਈ ਤੋਂ ਇੱਕਦਮ ਬਾਹਰ ਚਲੀ ਗਈ ਸੀ। ਕੁਝ ਦੱਸੋਗੇ ਉਹਨੂੰ ਕੀ ਭਲਾ ਰੋਗ ਸੀ?
ਦੇਖੋ ਜੀ, ਬਿਮਾਰੀ ਤਾਂ ਐਸੀ ਸੀ ਕਿ ਜਿਹਨੂੰ ਕਹਿੰਦੇ ਨੇ ਹਾਈਪੋਥਾਇਰਾਇਡਿਜ਼ਮ, ਵੀ ਥਾਇਰਾਇਡ ਦਾ ਗਲੈਂਡ ਜਿਹੜਾ ਹੈ ਨਾ ਉਹ ਘੱਟ ਕੰਮ ਕਰਨਾ ਸ਼ੁਰੂ ਹੋ ਗਿਆ ਸੀ ਤੇ ਪਤਾ ਲੱਗਿਆ ਬੜੀ ਲੇਟ।
ਯਾਨੀ ਇਸ ਗਲੇ ਦੇ ਵਿੱਚ ਇੱਕ ਪਿਆ ਥਾਇਰਾਇਡ ਦਾ ਗਲੈਂਡ,
ਤੇ ਉਹ ਲੇਟ ਪਤਾ ਲੱਗਿਆ ਤੇ ਉਹ ਇੰਨੀ ਬਿਮਾਰੀ ਵੱਧ ਗਈ ਕਿ ਉਹ ਬਣ ਗਈ ਜੀ ਮਿਕਸਡੀਮਾ, ਤੇ ਫਿਰ ਸ਼ਕਲ ਵੀ ਬਦਲ ਜਾਂਦੀ ਹੈ, ਵਾਲ ਝੜ ਜਾਂਦੇ ਨੇ, ਹੋਰ ਵੀ ਬਥੇਰਾ ਕੁਝ ਹੋ ਜਾਂਦਾ, ਬੰਦਾ ਫਿਰ ਉਹ ਹੀਰੋਇਨ ਨਾ ਰਹਿ ਸਕੀ।
ਬਿਲਕੁਲ। ਸੋ ਇਹਦਾ ਮਤਲਬ ਇਹ ਹੋ ਗਿਆ ਜੀ ਕਿ ਅੱਜ ਦੇ ਦਿਨ ਵੀ ਜਿਹੜੇ ਕਹਿੰਦੇ ਨੇ ਸੁਸਤੀ ਆ ਗਈ ਜੀ, ਵਾਲ ਝੜਨ ਲੱਗ ਗਏ ਨੇ ਜੀ, ਨੀਂਦ ਬਹੁਤ ਆਉਂਦੀ ਜੇ, ਮੋਟਾਪਾ ਹੋਣ ਲੱਗ ਗਿਆ ਜੇ ਜੀ।
ਮੋਟਾਪਾ ਹੋ ਗਿਆ,
ਸੋ ਉਹਦੇ ਵਿੱਚ ਖਾਸ ਤੌਰ ਤੇ ਸਾਡੇ ਇਲਾਕੇ 'ਚ, ਨਾਰਥ ਇੰਡੀਆ 'ਚ ਇਹਦਾ ਦਿਨੋਂ ਦਿਨ ਵਧਣਾ, ਤੇ ਉਹ ਸਾਨੂੰ ਧਿਆਨ ਹੀ ਨਹੀਂ ਰਹਿੰਦਾ ਕਿ ਇੱਕ ਲੂਣ ਵਰਗੀ ਚੀਜ਼ ਵੀ ਅਸੀਂ ਆਇਓਡੀਨ ਤੋਂ ਬਗੈਰ ਖਾ ਲੈਂਦੇ, ਉਹ ਚੀਜ਼ ਹੋ ਜਾਂਦੀ। ਸੋ ਮੇਰਾ ਖਿਆਲ ਹੈ ਅਸੀਂ ਆਪਣੇ ਦੇਖਣ ਵਾਲਿਆਂ ਨਾਲ ਇਹ ਗੱਲ ਸਾਂਝੀ ਨਾ ਕਰੀਏ।
ਬਿਲਕੁਲ, ਤੇ ਸਵਾਲ ਵੀ ਬਹੁਤ ਲੋਕਾਂ ਵੱਲੋਂ ਆਇਆ ਹੈ ਕਿ ਜੀ ਥਾਇਰਾਇਡ ਬਾਰੇ ਗੱਲ ਕੀਤੀ ਜਾਏ।
ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਅਸੀਂ ਤੁਹਾਡੇ ਨਾਲ ਅੱਜ ਫਿਰ ਹਾਜ਼ਰ ਹਾਂ ਜੀ doctor Harshinder Kaur Patiala YouTube ਦੇ ਰਾਹੀਂ ਹੈਲਥ ਚੈਨਲ ਵਿੱਚ। ਤੁਹਾਡੇ ਹੀ ਵੱਲੋਂ, ਬਹੁਤ ਜਣਿਆਂ ਵੱਲੋਂ ਸੁਨੇਹਾ ਸਦਕਾ ਅਸੀਂ ਇਹ ਪ੍ਰੋਗਰਾਮ ਲੈ ਕੇ ਆਏ ਹਾਂ, ਜਿਹਦੇ ਵਿੱਚ ਜੀ ਥਾਇਰਾਇਡ ਕੀ ਕਮਾਲ ਕਰ ਰਿਹਾ ਜੇ ਤੇ ਕੀ ਕਹਿਰ ਵੀ ਵਾਪਰ ਰਿਹਾ ਉਹਦੇ ਨਾਲ, ਕਿਉਂਕਿ ਗੱਲ ਛੋਟੀ ਮੋਟੀ ਨਹੀਂ, ਲਗਭਗ ਸਾਢੇ ਬੱਤੀ ਫੀਸਦ ਔਰਤਾਂ, ਤੁਸੀਂ ਹਿਸਾਬ ਲਾ ਲਓ ਕਿ ਇੱਕ ਤਿਹਾਈ ਔਰਤਾਂ ਜੋ ਨਾਰਥ ਇੰਡੀਆ ਨੇ ਸਬ ਕਲੀਨਿਕਲ, ਯਾਨੀ ਸਾਹਮਣੇ ਉਹਨਾਂ ਨੂੰ ਟੈਸਟਾਂ 'ਚ ਨਾਰਮਲੀ ਦਿਸੀ ਜਾਂਦਾ ਜੇ, ਪਰ ਇਹ ਥਾਇਰਾਇਡ ਯਾਨੀ ਉਹ ਕਲੀਨਿਕਲ ਆਂਦੇ ਜ਼ਰੂਰ ਨੇ ਲੱਛਣ ਕਿ ਉਹਨਾਂ ਨੂੰ
ਲੱਛਣ ਨਹੀਂ ਹੁੰਦੇ, ਲੇਕਿਨ ਕਈ ਵਾਰ ਕਿਸੇ ਹੋਰ ਕਾਰਨ ਕਰਕੇ ਦੇਖੋ ਹਰਸ਼ਿੰਦਰ ਜੀ, ਉਹ ਟੈਸਟ ਕਰਾ ਲੈਂਦੇ ਨੇ ਤੇ ਉਹ ਟੈਸਟਾਂ ਦੇ ਵਿੱਚ ਆ ਜਾਂਦਾ ਜੀ ਟੀ ਐਸ ਐਚ ਵਧਿਆ ਹੋਇਆ, ਤੇ ਉਹ ਸਾਡੇ ਕੋਲ ਆਮ ਹੀ ਆਉਂਦੇ ਨੇ ਕਿ ਜੀ ਅਸੀਂ ਗੋਲੀ ਸ਼ੁਰੂ ਕਰਤੀ, ਤੇ ਕਈ ਵਾਰੀ ਉਹ ਲੋੜ ਨਹੀਂ ਹੁੰਦੀ।
ਬਿਲਕੁਲ, ਇਹੋ ਹੀ ਅੱਜ ਦੱਸਣ ਲੱਗਿਆ ਜੀ ਕਿ ਤੁਸੀਂ ਬੇਲੋੜੀਆਂ ਥਾਇਰਾਇਡ ਦੀਆਂ ਦਵਾਈਆਂ ਦੇ ਢੇਰੋ ਢੇਰ ਜੋ ਵਰਤ ਰਹੇ ਹੋ, ਸਿਰਫ ਉਹਨਾਂ ਦੀ ਵਰਤੋਂ ਘਟਾਓ। ਥੋੜੀ ਜੀ ਜਾਣਕਾਰੀ ਤੁਹਾਨੂੰ ਸੌਖੇ ਸ਼ਬਦਾਂ ਵਿੱਚ ਦੱਸਣ ਲੱਗਿਆ। ਸੋ ਇਹੀ ਅੱਜ ਦਾ ਸਾਡੇ ਪ੍ਰੋਗਰਾਮ ਦਾ ਕਾਰਨ ਸੀ ਕਿ ਜੇ ਤੁਹਾਡੇ ਵਾਰ-ਵਾਰ ਦੁਹਰਾ ਰਹੀ ਹਾਂ, ਵਾਲ ਝੜਨ ਲੱਗ ਪਏ ਨੇ, ਮੋਟਾਪਾ ਹੋ ਰਿਹਾ, ਸੁਸਤੀ ਹੋ ਰਹੀ ਹੈ, ਤਾਂ ਫਿਰ ਥੋੜਾ ਜਿਹਾ ਖਿਆਲ ਕਰਿਓ, ਇਹ ਵਾਪਰਨ ਲੱਗਿਆ ਜੇ। ਕਿਉਂਕਿ ਪਹਿਲਾ ਕੇਸ ਬੜਾ ਮਜ਼ੇਦਾਰ ਜੇ ਜੀ, ਅਠਾਰਾਂ ਸੌ ਪੰਜਾਹ ਸਨ ਵਿੱਚ ਲੰਡਨ ਵਿੱਚ ਪਤਾ ਲੱਗਿਆ ਸੀ ਕਿ ਇੱਕ ਕੇਸ ਹੈ, ਤੇ ਪਤਾ ਤੋਂ ਲੱਗਣ ਤੋਂ ਬਾਅਦ ਵੀ ਪੰਜਾਹ ਸਾਲ ਲੱਗੇ ਗੁਰਪਾਲ ਜੀ ਸਿਰਫ ਇਹ ਦੱਸਣ ਨੂੰ ਕਿ ਭਾਈ ਇਹਦਾ ਇਲਾਜ ਆ ਇੰਨਾ ਸੌਖਾ ਜਿਹਾ ਜੇ, ਤੇ ਉਹ ਵੀ ਦੇਖੋ ਨਾ ਗਜ਼ਬ ਇਹ ਕਿ ਇੱਕ ਆਇਓਡੀਨ ਦੀ ਕਮੀ, ਜੋ ਕਿ ਹੁਣ ਅਸੀਂ ਸਗੋਂ ਜਾਣ ਬੁੱਝ ਕੇ ਹੀ ਕਹਿ ਰਹੇ ਹਾਂ ਕਿ ਅਸੀਂ ਉਹ ਲੂਣ ਆਇਓਡੀਨ ਵਾਲਾ ਨਹੀਂ ਲੈਣਾ, ਜੋ ਕਿ ਉਦੋਂ ਦਾ ਸ਼ੁਰੂ ਹੋਇਆ, ਅਣਗਿਣਤ ਲੋਕਾਂ ਨੂੰ ਉਹਨੇ ਬਚਾ ਦਿੱਤਾ ਸੀ। ਸੋ ਮੇਰਾ ਖਿਆਲ ਹੈ ਥੋੜਾ ਜਿਹਾ ਪਹਿਲਾਂ ਤੁਸੀਂ ਵੱਡਿਆਂ ਦੀ ਗੱਲ ਕਰੋ, ਫਿਰ ਮੈਂ ਦੱਸਾਂਗੀ ਜੀ ਕਿ ਨਿੱਕੇ ਬੱਚਿਆਂ ਦੇ ਜੰਮਦੇ ਸਾਰ ਜਾਂ ਛੋਟੇ ਬੱਚੇ ਜੇ ਤੁਹਾਡੇ ਵੱਧ ਫੁੱਲ ਨਹੀਂ ਰਹੇ, ਗਰੋਥ ਘੱਟ ਰਹਿ ਰਹੀ ਹੈ, ਹਾਈਟ ਲਈ ਬਹੁਤ ਚਿੰਤਿਤ ਹੋ, ਤਾਂ ਤੁਹਾਡੇ ਲਈ ਇਹ ਵੀਡੀਓ ਜ਼ਰੂਰ ਦੇਖਣੀ ਬਣਦੀ।
ਦੇਖੋ ਜੀ, ਥਾਇਰਾਇਡ ਗਲੈਂਡ ਸਾਡੇ ਗਲੇ ਦੇ ਅਗਲੇ ਪਾਸੇ ਹੁੰਦਾ ਹੈ। ਇੱਕ ਰਾਈਟ ਲੋਬ ਤੇ ਲੈਫਟ ਲੋਬ, ਤੇ ਦੋਨੋਂ ਆਪਸ ਵਿੱਚ ਜੁੜੇ ਹੁੰਦੇ ਨੇ, ਉਹਨੂੰ ਇਸਥਮਸ ਕਹਿੰਦੇ ਨੇ। ਤੇ ਇਹਦਾ ਕੰਮ ਹੁੰਦਾ ਜੀ ਇੱਕ ਹਾਰਮੋਨ ਬਣਾਉਣਾ ਜਿਹਦਾ ਨਾਮ ਹੈ ਥਾਇਰੋਕਸਿਨ ਜਾਂ ਟੀ ਫੋਰ, ਤੇ ਇੱਕ ਟੀ ਥ੍ਰੀ ਵੀ ਬਣਾਉਂਦਾ ਹੈ। ਨਾਲ ਇਹਦੇ ਚ ਕੁਝ ਸੈੱਲ ਹੁੰਦੇ ਨੇ ਜਿਹੜੇ ਸੀ ਸੈੱਲਸ ਕਿਹਾ ਜਾਂਦਾ, ਉਹ ਕੈਲਸੀਟੋਨਿਨ ਇੱਕ ਹੋਰ ਹਾਰਮੋਨ ਵੀ ਬਣਾਉਂਦੇ ਨੇ। ਤੇ ਇਹ ਸਰੀਰ ਦੇ ਵਿੱਚ ਸਿਕਰੀਟ ਕਰਦਾ ਹੈ ਤੇ ਸਾਰੇ ਬੋਡੀ ਦਾ ਮੈਟਾਬੋਲਿਜ਼ਮ ਕਿਵੇਂ ਕੰਮ ਕਰਨਾ ਹੈ, ਅੰਗ ਕਿਹੜੇ ਚੱਲਣੇ ਨੇ, ਗਰਮੀ ਸਰਦੀ, ਸੋ ਹਰ ਚੀਜ਼ ਨੂੰ ਇਹ ਕੰਟਰੋਲ ਕਰਦਾ ਹੈ। ਤੇ ਇਹਦਾ ਜਿਹੜਾ ਮਾਸਟਰ ਹੁੰਦਾ ਨਾ ਜੀ, ਉਹ ਦਿਮਾਗ 'ਚ ਬੈਠਾ ਹੁੰਦਾ ਹੈ ਪਿਚੂਟਰੀ, ਜਿੱਥੋਂ ਦੀ ਇੱਕ ਚੀਜ਼ ਬਣਾਉਂਦਾ ਹੈ ਟੀ ਐਸ ਐਚ ਜਾਂ ਥਾਇਰਾਇਡ ਸਟਿਮੂਲੇਟਿੰਗ ਹਾਰਮੋਨ। ਤਾਂ ਸਾਰੀ ਕਹਾਣੀ ਤਾਂ ਜੀ ਇਹ ਟੀ ਥ੍ਰੀ, ਟੀ ਫੋਰ ਤੇ ਟੀ ਐਸ ਐਚ ਦੀ ਹੈ।
ਬਿਲਕੁਲ।
ਤੇ ਜਦੋਂ ਜੀ ਟੀ ਫੋਰ ਬਣਦਾ ਘੱਟ, ਤੇ ਉਹਨੂੰ ਅਸੀਂ ਬਿਮਾਰੀ ਦਾ ਨਾਮ ਦਿੰਦੇ ਆ ਜੀ ਹਾਈਪੋਥਾਇਰਾਇਡਿਜ਼ਮ, ਮਤਲਬ ਥਾਇਰਾਇਡ ਘੱਟ ਕੰਮ ਕਰ ਰਿਹਾ ਹੈ। ਤੇ ਜਦੋਂ ਥਾਇਰਾਇਡ ਨੁਕਸ ਹੋਏ ਇੱਥੇ, ਤੇ ਪਿਚੂਟਰੀ ਹੈ ਜਿਹੜਾ ਇੱਥੇ ਮਾਸਟਰ ਬੈਠਾ, ਉਹ ਕੋਸ਼ਿਸ਼ ਕਰਦਾ ਮੈਂ ਜ਼ਿਆਦਾ ਇਹਨੂੰ ਚਾਬਕ ਮਾਰ ਕੇ ਚਲਾਵਾਂ, ਤੇ ਜਿਵੇਂ ਘੋੜੇ ਨੂੰ ਆਪਾਂ ਮਾਰਦੇ ਆ ਨਾ ਵੀ ਤੂੰ ਨਹੀਂ ਤੁਰਦਾ, ਹੋਰ ਤੇਜ਼ ਤੁਰ, ਤੇ ਉਹ ਟੀ ਐਸ ਐਚ ਵਧਾ ਦਿੰਦਾ। ਤੇ ਟੈਸਟਾਂ ਦੇ ਵਿੱਚ ਆ ਜਾਂਦਾ ਜੀ ਕਿ ਟੀ ਥ੍ਰੀ ਟੀ ਫੋਰ ਘੱਟ ਹੈ ਤੇ ਟੀ ਐਸ ਐਚ ਵਧਿਆ ਹੋਇਆ।
ਬਿਲਕੁਲ ਜੀ। ਸੋ ਇੰਨਾ ਕੁ ਸਿੰਪਲ ਜਿਹਾ ਕੰਮ ਜੇ, ਪਰ ਉਹਦੇ ਲੱਛਣ ਗੁਰਪਾਲ, ਜੇ ਮੈਂ ਤੁਹਾਡੇ ਤੋਂ ਪਹਿਲਾਂ ਅੱਧਾ ਕੁ ਮਿੰਟ ਚੁਰਾ ਲਵਾਂ।
ਹਾਂ ਬਿਲਕੁਲ ਜੀ, ਤੁਸੀਂ ਪਹਿਲਾਂ ਬੱਚਿਆਂ ਦੱਸ ਦਿਓ।
ਦਰਅਸਲ ਜੀ ਜੰਮਦੇ ਬੱਚੇ ਨੂੰ, ਕਿਉਂਕਿ ਜੋ ਤਬਾਹੀ ਹੁਣ ਮੱਚਦੀ ਜੇ ਸਿਰਫ ਇੰਨੇ ਕਾਰਨ ਕਿ ਮਾਂ ਨੇ ਥਾਇਰਾਇਡ ਜੇ ਉਹਦਾ ਘੱਟ ਕੰਮ ਕਰਦਾ ਰਿਹਾ, ਸੋ ਅੱਗੋਂ ਬੱਚੇ ਜਿਸ ਢੰਗ ਨਾਲ ਪੈਦਾ ਹੁੰਦੇ ਨੇ, ਤੁਸੀਂ ਹੈਰਾਨ ਹੋਗੇ ਕਿ ਉਹ ਸੁਣਨੋਂ ਰਹਿ ਸਕਦੇ ਨੇ, ਬੋਲਣੋਂ ਰਹਿ ਸਕਦੇ ਨੇ, ਉਹਨਾਂ ਦੇ ਜ਼ਿੰਦਗੀ ਭਰ ਲਈ ਪਰਮਾਨੈਂਟ ਇੱਕ ਦਿਮਾਗੀ ਨੁਕਸ ਬੈਠ ਸਕਦਾ ਜੇ, ਮੰਦਬੁੱਧ ਹੋ ਸਕਦੇ ਨੇ, ਉਹਨਾਂ ਨੂੰ ਚੁੰਘਣ ਵਿੱਚ ਕਾਫੀ ਦਿੱਕਤ ਆ ਸਕਦੀ ਹੈ, ਕਬਜ਼ ਰਹਿ ਸਕਦੀ ਹੈ, ਪੀਲੀਆ ਲੰਮੇ ਸਮੇਂ ਤੱਕ ਰਹਿ ਸਕਦਾ, ਉਹ ਜ਼ਿਆਦਾ ਹਿਲਦੇ ਜੁਲਦੇ ਨਹੀਂ, ਸੁੱਤੇ ਬਹੁਤੇ ਰਹਿੰਦੇ ਨੇ, ਤੇ ਉਹਨਾਂ ਦੀ ਹੱਥ ਪੈਰ ਹਿਲਾਉਂਦੇ ਵੀ ਘੱਟ ਨੇ, ਬਲਕਿ ਉਹਦੇ ਨਾਲੋਂ ਨਾਲ ਜੀਭ ਉਹਨਾਂ ਦੀ ਕਾਫੀ ਵੱਡੀ ਤੇ ਮੂੰਹ ਚੋਂ ਬਾਹਰ ਬਿਲਕੁਲ, ਬਾਹਰ ਨੂੰ, ਤੇ ਉਹਦੇ ਚ ਹਰਨੀਆਂ ਤੁਹਾਨੂੰ ਦਿਸਣਗੇ।
ਬਾਹਰ ਨੂੰ ਨਿਕਲੀ ਹੋਈ ਜੀਭ। ਢਿੱਡ ਵੀ ਇੰਜ ਬਾਹਰ ਨੂੰ
ਸੋ ਇਹ ਸਾਰੀਆਂ ਚੀਜ਼ਾਂ ਨੇ ਜੀ ਜਿਹੜਾ ਤੁਹਾਨੂੰ ਜਨਮ ਸਮੇਂ ਜੇ ਤੁਸੀਂ ਇਹਨੂੰ ਇਗਨੋਰ ਕਰ ਲੈਂਦੇ ਹੋ ਜਾਂ ਕਹਿੰਦੇ ਹੋ ਜੀ ਸਾਡਾ ਤਾਂ ਬਹੁਤ ਸੋਹਣਾ ਗੋਬਲਾ ਜਿਹਾ ਬੱਚਾ ਹੋਇਆ, ਪਰ ਉਹਦੇ ਅੰਦਰ ਕੀ ਤਬਾਹੀ ਮਚ ਸਕਦੀ ਜੇ ਕਿ ਜੇ ਵੇਲੇ ਸਿਰ ਇਲਾਜ ਨਾ ਸ਼ੁਰੂ ਹੋਏ, ਗੁਰਪਾਲ, ਉਮਰ ਭਰ ਲਈ ਮੰਦ ਬੁੱਧ ਰਹਿ ਜਾਂਦੇ ਨੇ।
ਬਿਲਕੁਲ।
ਮੈਂ ਥੋੜੇ ਜਿਹੇ ਵੱਡੇ ਬੱਚੇ ਦੀ ਬਾਅਦ ਚ ਗੱਲ ਕਰਦੀ ਹਾਂ, ਕਿਵੇਂ ਲੰਬਾਈ ਇੱਕ ਮੇਜਰ ਉਹਦਾ ਅਸਰ ਹੋ ਜਾਂਦਾ। ਉਸ ਤੋਂ ਪਹਿਲਾਂ ਤੁਸੀਂ ਦੱਸੋ ਕੁਝ ਲੱਛਣ।
ਠੀਕ ਹੈ, ਵੱਡਿਆਂ ਦੇ ਵਿੱਚ ਤਾਂ ਦੇਖੋ ਜੀ ਸਭ ਤੋਂ ਪਹਿਲਾਂ ਤਾਂ ਹੁੰਦਾ ਕਿ ਸਾਰਾ ਸਰੀਰ ਆਮ ਥਕਾਵਟ ਹੈ ਤੇ ਕੰਮ ਕਰਨ ਦਾ ਦਿਲ ਨਹੀਂ ਕਰਨਾ, ਨਾਲ ਦੀ ਨਾਲ ਕੁਝ ਡਿਪਰੈਸ਼ਨ ਵਰਗੇ ਸਿੰਪਟਮਸ ਆ ਜਾਂਦੇ ਨੇ, ਤੇ ਸਭ ਤੋਂ ਜ਼ਿਆਦਾ ਜਿਹੜੀ ਕਾਮਨ ਕੰਪਲੇਂਟ ਹੈ ਉਹ ਹੁੰਦਾ ਜੀ ਭਾਰ ਵਧਣਾ। ਸੋ ਭਾਵੇਂ ਇੱਕ ਬੜਾ ਗਲਤੀ ਹੈ, ਇਹਦੇ ਵਿੱਚ ਵੀ ਮੈਂ ਜ਼ਰੂਰ ਕਰੈਕਟ ਕਰਨਾ ਚਾਹਾਂਗਾ ਕਿ weight gain ਹੁੰਦਾ ਜ਼ਰੂਰ ਹੈ, ਪਰ ਓਨਾ ਨਹੀਂ ਹੁੰਦਾ ਕਿ ਜਿੰਨਾ ਆਮ ਤੌਰ ਤੇ ਮਰੀਜ਼ ਆ ਕੇ ਕਹਿੰਦੇ ਨੇ। ਜਦੋਂ ਅਸੀਂ ਉਹਨਾਂ ਨੂੰ ਕਹਿੰਦੇ ਨੇ ਬੀਬੀ ਭਾਰ ਘਟਾ, ਤੇ ਉਹ ਕਹਿੰਦੇ ਜੀ ਮੈਨੂੰ ਤਾਂ ਥਾਇਰਾਇਡ ਦਾ ਨੁਕਸ ਹੈ, ਗੋਲੀ ਮੈਂ ਖਾ ਰਹੀ ਹਾਂ ਪਰ ਮੇਰਾ ਭਾਰ ਨਹੀਂ ਘਟਦਾ। ਨਾਲ ਦੀ ਨਾਲ ਜੀ ਭੁੱਖ ਘੱਟ ਲੱਗਣੀ, ਠੰਡ ਵੱਧ ਲੱਗਣੀ, ਗਰਮੀ ਦੇ ਗਰਮੀਆਂ ਦੇ ਵਿੱਚ ਵੀ ਉਹ ਬਹੁਤਾ ਤੇਜ਼ ਪੱਖਾ ਜਿਹੜਾ ਹੈ
ਆਮ ਜਿਵੇਂ ਆਉਂਦੇ ਨੇ ਉਹ ਇਹ ਕਹਿ ਜਾਂਦੇ ਨੇ ਕਿ ਜੀ ਮੈਂ ਤਾਂ ਖਾਂਦੀ ਤਾਂ ਇੱਕ ਫੁਲਕਾ ਚਾਰ ਲੱਗਦੇ ਨੇ ਮੈਨੂੰ, ਤਾਂ ਉਹ ਇਹ ਕਹਿ ਦਿੰਦੇ। ਹਾਂਜੀ, ਤੁਸੀਂ ਗੱਲ ਜਾਰੀ ਰੱਖੋ। ਠੰਡ ਜ਼ਿਆਦਾ ਲੱਗਦੀ ਜੇ?
ਠੰਡ ਜ਼ਿਆਦਾ ਲੱਗਦੀ ਹੈ, ਕਬਜ਼ ਦੀ ਸ਼ਿਕਾਇਤ ਹੁੰਦੀ ਹੈ ਤੇ ਯਾਦਦਾਸ਼ਤ ਘਟ ਜਾਣੀ, ਤੇ ਦੇਖੋ ਜੀ ਹਰ ਚੀਜ਼ ਦੇ ਵਿੱਚ ਘਟ ਜਾਣੀ, ਕੰਮ ਕਰਨ ਵਿੱਚ ਵੀ ਤੇ ਸੈਕਸ਼ੂਅਲੀ ਵੀ ਉਹਨਾਂ ਦਾ ਲਿਬਿਡੋ ਜਿਹੜਾ ਹੈ ਜਾਂ ਜਿਸਮਾਨੀ ਸੰਬੰਧਾਂ ਦੀ ਜਿਹੜੀ ਤਾਂਘ ਹੈ ਉਹ ਘਟ ਜਾਣੀ, ਤੇ ਪਰਫਾਰਮੈਂਸ ਵੀ ਪੂਅਰ ਹੋ ਜਾਣੀ, ਤੇ ਗਲੇ ਦਾ ਇਹ ਜਿਹੜਾ
ਇਹ ਤਾਂ ਮਰਦ ਜਾਂ ਔਰਤ ਜਿਹਨੂੰ ਵੀ ਉਹਨਾਂ ਚ ਜ਼ਿਆਦਾ,
ਜਿਹਨੂੰ ਵੀ ਹੈ ਤੇ ਗਲੇ ਜਿਹੜਾ ਆ ਜਿਹੜਾ ਗਲੈਂਡ ਜਿਸ ਦੀ ਅਸੀਂ ਗੱਲ ਕਰਦੇ ਹਾਂ ਇਹ ਫਿਰ ਵੱਡਾ ਹੋ ਜਾਂਦਾ। ਉਹ ਵੱਡਾ ਐਡੇ ਵੱਡੇ ਵੱਡੇ ਕਈ ਵਾਰ ਤਾਂ ਇੰਨੇ ਵੱਡੇ ਵੱਡੇ ਗਲੈਂਡ ਹੋ ਜਾਂਦੇ ਨੇ ਕਿ ਗਰਦਨ ਵੀ ਨੀਵੀਂ ਨਹੀਂ ਕੀਤੀ ਜਾਂਦੀ, ਇਹਨੂੰ ਗੋਇਟਰ ਕਹਿੰਦੇ ਆ ਅਸੀਂ। ਅੱਖਾਂ ਨੇ ਜਿਹੜੀਆਂ ਉਹ ਸੋਜਾ ਆ ਜਾਂਦਾ ਅੱਖਾਂ ਦੇ ਆਸ-ਪਾਸ, ਵਾਲ ਨੇ ਜਿਹੜੇ ਜੀ ਸੁੱਕੇ ਹੋਏ ਬਿਲਕੁਲ ਤੇ ਝੜ ਜਾਂਦੇ ਨੇ, ਤੇ ਵਾਲ ਬਹੁਤ ਘਟ ਜਾਂਦੇ ਨੇ। ਆ ਜਿਹੜੀਆਂ ਆਈਬ੍ਰੋਜ਼ ਹੁੰਦੀਆਂ ਨੇ ਇਹ ਉਤਰ ਹੀ ਜਾਂਦੇ ਨੇ, ਖਾਸ ਕਰ ਇਸ ਪਾਸੋਂ ਲੇਟਰਲ ਸਾਈਡ ਤੋਂ ਪਹਿਲਾਂ ਹੀ ਉਤਰ ਜਾਂਦੇ ਨੇ।
ਤੇ ਆਈ ਲੈਸ਼ਸ ਪਲਕਾਂ ਦੇ
ਤੇ ਚਮੜੀ ਜਿਹੜੀ ਹੈ ਖੁਰਦਰੀ ਸੁੱਕੀ ਹੋਈ ਚਮੜੀ ਹੋ ਜਾਂਦੀ ਹੈ
ਜੀ, ਬੜੀ ਰਫ ਜੀ। ਤੁਸੀਂ ਦੇਖੋਗੇ ਕਿ ਮੈਂ ਕਰੀਮਾਂ ਤੇ ਕਰੀਮਾਂ ਲਾਈ ਜਾ ਰਹੀ ਹਾਂ ਪਰ ਮੇਰੀ ਚਮੜੀ ਬਹੁਤ ਰਫ ਜੇ। ਸੋ ਉਹ
ਸੁਣਨਾ ਘਟ ਜਾਂਦਾ ਹੈ, ਤੇ ਕਈ ਵਾਰ ਜੀ ਪਾਗਲਪਨ ਦੀ ਹਾਲਤ ਤੱਕ, ਕਿ ਇਹਨੂੰ ਸਾਈਕੋਸਿਸ ਤੱਕ ਕਿਹਾ ਜਾਂਦਾ ਕਿ ਥਾਇਰਾਇਡ ਦੀ ਇੰਨੀ ਕਮੀ ਹੋ ਜਾਏ ਕਿ ਉਹ ਸਾਈਕੋਸਿਸ, ਤੇ ਤੁਸੀਂ ਹੈਰਾਨ ਹੋ ਜਾਓਗੇ ਕੁਝ ਕੇਸਿਸ ਜਦੋਂ ਖਾਸ ਕਰ ਸਰਦੀਆਂ।
ਜਾਂ ਕੋਈ ਦਿਮਾਗੀ ਦਵਾਈਆਂ ਚੱਲਦੇ ਹੋਣ।
ਯਾਨੀ ਸਾਈਕੋਸਿਸ, ਯਾਨੀ ਦਿਮਾਗੀ ਨੁਕਸ ਤੱਕ ਉਹਨਾਂ ਵਿੱਚ ਲੱਭਿਆ ਜਾਂਦਾ ਜੇ।
ਪਾਗਲ ਪਾਗਲ
ਪਾਗਲਪਨ ਦੇ ਮਤਲਬ ਹੋ ਜਾਣਾ। ਕਦੇ ਕਦੇ ਤਾਂ ਚੰਗਾ ਨਾ, ਜੇ ਸੁਣਨਾ ਘਟਿਆ ਤਾਂ ਬਸ ਵਧੀਆ ਜੀ, ਅੱਧੀਆਂ ਚੀਜ਼ਾਂ ਨਾ ਸੁਣੀਆਂ, ਕੰਮ ਨਿਬੜਿਆ। ਪਰ ਇਹਦਾ ਇਹ ਤਾਂ ਖਤਰਨਾਕ ਜੇ ਕਿ ਜੇ ਦਿਮਾਗੀ ਨੁਕਸ ਤੱਕ ਬਣ ਜਾਣਾ। ਜੀ, ਜਾਰੀ ਰੱਖੋ।
ਤੇ ਕਈ ਵਾਰੀ ਜੋੜਾਂ ਦੀਆਂ ਤਕਲੀਫਾਂ ਤੇ ਹ- ਪਿੰਡਾ ਸਾਰਾ ਦੁਖੀ ਜਾਣਾ, ਮਸਲ ਵੀ ਦੁਖ ਰਹੇ ਨੇ, ਜੋੜ ਵੀ ਦੁਖ ਰਹੇ ਨੇ, ਹੇਠੋਂ ਤੋਂ ਖੜੇ ਨਹੀਂ ਹੋਇਆ ਜਾਂਦਾ, ਵਾਲ ਨਹੀਂ ਵਾਹੇ ਜਾਂਦੇ, ਟੱਟੀ ਲਈ ਬੈਠੇ ਤਾਂ ਹੇਠਾਂ ਬਹਿਣਾ ਜਿਹੜਾ ਇੰਡੀਅਨ ਸਟਾਈਲ ਟਾਇਲਟ 'ਚ, ਉਹਦੇ ਤੋਂ ਖੜਾ ਨਾ ਹੋਇਆ ਜਾਣਾ। ਤਾਂ ਇਸ ਤਰ੍ਹਾਂ ਦੀਆਂ ਜਿਹੜੀ ਬਿਮਾਰੀਆਂ ਨੇ, ਸੋ ਬੜੀ ਆਸਾਨੀ ਨਾਲ ਮੈਂ ਗੱਲ ਦੱਸ ਦਿਆਂ ਕਿ ਦੇਖੋ ਜੀ, ਸਿੰਪਟਮ ਓਵਰਲੈਪ ਕਰਦੇ ਨੇ ਬੜੀਆਂ ਹੋਰ ਬਿਮਾਰੀਆਂ ਨੂੰ। ਡਿਪਰੈਸ਼ਨ ਵਿੱਚ ਵੀ ਇਹੀ ਕੁਝ ਹੁੰਦਾ ਕਿ ਕੰਮ ਕਰਨ ਨੂੰ ਦਿਲ ਨਹੀਂ ਕਰਦਾ ਤੇ ਕੋਈ ਸਾਰਾ ਦਿਨ ਸਰੀਰ ਥੱਕਿਆ ਟੁੱਟਿਆ ਰਹਿੰਦਾ, ਜੋੜਾਂ ਦੀਆਂ ਤਕਲੀਫਾਂ, ਸਾਰਾ ਪਿੰਡਾ ਦੁਖੀ ਜਾਣਾ, ਕਬਜ਼ ਹੋ ਜਾਣੀ। ਸੋ ਥਾਇਰਾਇਡ ਦੀ ਕਮੀ ਤੇ ਡਿਪਰੈਸ਼ਨ ਇੱਕੋ ਜਿਹੇ ਸਿੰਪਟਮ ਨੇ। ਲੇਕਿਨ ਗੱਲ ਕੀ ਹੈ ਕਿ ਡਾਕਟਰ ਤਾਂ ਪਛਾਣ ਲੈਂਦਾ, ਉਹ ਨਹੀਂ ਗਲਤੀ ਕਰਦਾ। ਤੇ ਭਾਰ ਵਧੇ ਦੀ ਅਸੀਂ ਜ਼ਰੂਰ ਬਾਅਦ ਦੇ ਵਿੱਚ ਗੱਲ ਕਰਾਂਗੇ।
ਬਿਲਕੁਲ, ਮੈਂ ਥੋੜਾ ਜਿਹਾ ਦੱਸ ਦਿਆਂ ਕਿ ਅੱਗੇ ਮੈਂ ਜੰਮਦੇ ਬੱਚੇ ਦੀ ਗੱਲ ਕੀਤੀ ਸੀ, ਪਰ ਜੇ ਤੁਹਾਡੇ ਬੱਚੇ ਦਾ, ਜੋ ਕਿ ਹੁਣ ਵੱਡਾ ਹੋ ਚੁੱਕਾ, ਪਰ ਤੁਹਾਨੂੰ ਦਿਖ ਰਿਹਾ ਕਿ ਉਹਦੇ ਸੈਕੰਡਰੀ ਸੈਕਸ ਕਰੈਕਟਰਸ, ਯਾਨੀ ਤੁਹਾਡੀ ਬੇਟੀ ਨੂੰ ਮਾਹਵਾਰੀ ਨਹੀਂ ਆ ਰਹੀ ਜਾਂ ਤੁਹਾਡੇ ਬੇਟੇ ਦੀ ਡਿਵੈਲਪਮੈਂਟ, ਭਾਵੇਂ ਉਹਦੇ ਅੰਗ ਨੇ ਅੰਦਰੂਨੀ ਜਾਂ ਉਹਦੇ ਟੱਟੀ ਪਿਸ਼ਾਬ ਵਾਲੀ ਥਾਂ ਜਾਂ ਕੱਛਾਂ ਹੇਠਲੇ ਵਾਲ ਨਹੀਂ ਆ ਰਹੇ, ਤੇ ਫਿਰ ਉਹਦੀ ਤੁਹਾਨੂੰ ਦਿਖ ਰਿਹਾ ਜੇ ਕਿ ਉਹਦੀ ਗਰੋਥ ਬਿਲਕੁਲ ਰੁਕੀ ਪਈ ਜੇ, ਹਾਈਟ ਨਹੀਂ ਉਹ ਖਿੱਚ ਰਿਹਾ, ਜੋ ਕਿ ਬਹੁਤ ਸਾਰੇ ਮਾਪਿਆਂ ਨੂੰ ਫਿਕਰ ਹੁੰਦੀ ਹੈ ਜੀ ਲੰਬਾਈ, ਤੇ ਉਹ ਇਹਦਾ ਅਹਿਮ ਕਾਰਨ ਜੇ, ਜਿਸ ਚ ਉਦੋਂ ਵੀ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ ਚਮੜੀ ਉਹਦੀ ਥੋੜੀ ਜੀ ਡਰਾਈ ਹੋਏਗੀ, ਵਾਲ ਝੜਦੇ ਨੇ ਜਾਂ ਛੋਟੇ ਰਹਿ ਗਏ, ਤਾਂ ਫਿਰ ਉਸੇ ਤਰ੍ਹਾਂ ਹੀ ਅੱਖਾਂ ਦੀਆਂ ਪਲਕਾਂ ਤੇ ਜਾਂ ਇਹਨਾਂ ਤੇ ਵਾਲ ਜਿਵੇਂ ਘਟਣ ਲੱਗ ਜਾਣੇ, ਉਹਨਾਂ ਦੇ ਵੀ ਇਸ ਤਰ੍ਹਾਂ ਹਲਕਾ ਜਿਹਾ ਥੋੜਾ ਜਿਹਾ ਗੋਇਟਰ, ਜਿਵੇਂ ਥੁੱਕ ਲੰਘਾਓਗੇ ਤਾਂ ਤੁਹਾਨੂੰ ਦਿਸੇਗਾ ਵੀ ਇੱਥੇ ਹਲਕਾ ਜਿਹਾ ਵਧਿਆ ਹੋਇਆ ਗਿਲਟੀ ਜੀ ਹੈਗੀ ਹੈ।
ਤੁਸੀਂ ਅੱਗੇ-
ਸੋ ਇਹ ਚੀਜ਼ਾਂ ਕਾਫੀ ਦਿਸਣ ਲੱਗ ਜਾਂਦੀਆਂ ਨੇ। ਸੋ ਇਹ ਜ਼ਰੂਰ ਖਿਆਲ ਰੱਖੋ ਕਿ ਜੇ ਬੱਚੇ ਦਾ ਬੇਲੋੜਾ ਭਾਰ ਵੱਧ ਰਿਹਾ, ਉਹਦੀ ਭੁੱਖ ਓਨੀ ਸਗੋਂ ਨਹੀਂ, ਪਰ ਉਹ ਸੁਸਤ ਜਿਹਾ ਤੁਹਾਨੂੰ ਦਿਖਦਾ ਪਿਆ ਰਹਿੰਦਾ। ਸੋ ਇਹ ਵੀ ਅਹਿਮ ਲੱਛਣ ਜੇ ਜਿਹੜੇ ਤੁਹਾਨੂੰ ਧਿਆਨ ਰੱਖਣੇ ਚਾਹੀਦੇ ਨੇ।
ਸੈਕੰਡਰੀ ਸੈਕਸ਼ੂਅਲ ਕਰੈਕਟਰ, ਜਿਵੇਂ ਤੁਸੀਂ ਗੱਲ ਕੀਤੀ ਦਾੜ੍ਹੀ, ਮੁੱਛਾਂ, ਅੱਗੇ ਵਾਲ ਆ ਜਾਣੇ, ਬ੍ਰੈਸਟ ਡਿਵੈਲਪਮੈਂਟ ਫੀਮੇਲਸ ਦੇ ਵਿੱਚ ਹੋਣੀ, ਕੱਛਾਂ 'ਚ ਵਾਲ ਆਣੇ, ਇਸੇ ਤਰੀਕੇ ਨਾਲ ਮੈਂਸਿਸ ਸ਼ੁਰੂ ਹੋਣੇ, ਜੇ
ਵੀ ਉਹਦਾ ਅੰਗ ਦਾ ਨਾ ਵਧਣਾ, ਨਾ ਆਣੀਆਂ, ਸਾਰੇ ਕੁਝ ਚ ਕਮੀ ਦਿਸੇ ਕਿ ਬੇਟੀ ਦੀ ਛਾਤੀ ਨਹੀਂ ਵੱਧ ਰਹੀ ਜਾਂ ਬੇਟੇ ਦਾ ਤੁਸੀਂ ਦੇਖ ਰਹੇ ਹੋ ਕਿ ਉਹਦੇ ਪਿਸ਼ਾਬ ਵਾਲੀ ਥਾਂ ਨਹੀਂ ਗਰੋ ਕਰ ਰਹੀ ਜਾਂ ਕੱਛਾਂ ਥੱਲੇ ਵਾਲ ਨਹੀਂ ਆ ਰਹੇ, ਤਾਂ ਇਹ ਚੀਜ਼ਾਂ ਬਹੁਤ ਜ਼ਰੂਰੀ ਨੇ। ਗਿੱਠਾ ਰਹਿ ਰਿਹਾ, ਇਹ ਸਿੰਪਟਮ ਇੰਪੋਰਟੈਂਟ ਜੇ ਤੁਹਾਨੂੰ ਇਮੀਡੀਏਟਲੀ ਕਰਨੇ ਚਾਹੀਦੇ ਜੇ। ਯਾਦਾਸ਼ਤ ਘਟਦੀ ਜਾ ਰਹੀ ਹੈ, ਉਹ ਪੜਨ ਤੋਂ ਜੀ ਚੁਰਾਉਣ ਲੱਗ ਗਿਆ ਜੇ, ਤਾਂ ਇਹ ਚੀਜ਼ਾਂ ਬੜੀਆਂ ਜ਼ਰੂਰੀ ਨੇ, ਮਾਪੇ ਸਮਝ ਲੈਣ ਕਿ ਥਾਇਰਾਇਡ ਦੀ ਗੜਬੜ ਹੋ ਚੱਲੀ ਜੇ।
ਬਿਲਕੁਲ। ਤੇ ਹਰਸ਼ਿੰਦਰ ਜੀ, ਜਿੱਥੇ ਆਪਾਂ ਗੱਲ ਕੀਤੀ ਕਿ ਕੁਝ ਥੋੜੇ ਜਿਹੇ ਸਿੰਪਟਮਸ ਦੀ, ਸੋ ਜਦੋਂ ਥਾਇਰਾਇਡ ਦੀ ਕਮੀ ਡਾਇਗਨੋਸ ਨਾ ਹੋਏ ਤੇ ਇਲਾਜ ਨਾ ਸ਼ੁਰੂ ਹੋਏ ਤੇ ਕਈ ਵਾਰੀ ਓੜ ਪੋੜ ਕਰਦੇ ਰਹਿੰਦੇ ਨੇ ਮਰੀਜ਼, ਤੇ ਉਦੋਂ ਇਹ ਬਿਮਾਰੀ ਵੱਧ ਜਾਂਦੀ ਹੈ। ਇਹਨੂੰ ਅਸੀਂ ਮਿਕਸਡੀਮਾ ਕਹਿ ਦਿੰਦੇ ਆ। ਉਹਦੇ ਵਿੱਚ ਜੀ ਬਹੁਤ ਸਾਰਾ ਇੱਕ ਤਰ੍ਹਾਂ ਦਾ ਟਿਸ਼ੂ ਹੁੰਦਾ, ਉਹ ਜਾ ਕੇ ਵੱਖਰੀ ਵੱਖਰੀ ਜਗ੍ਹਾ ਜਮ੍ਹਾਂ ਹੋ ਜਾਂਦਾ। ਉਹਦੇ ਨਾਲ ਨਾ ਸਿੰਪਟਮ ਥੋੜੇ ਜਿਹੇ ਵੱਧ ਜਾਂਦੇ ਨੇ। ਜਿਵੇਂ ਪੈਰਾਂ ਦੇ ਵਿੱਚ ਜਮ੍ਹਾਂ ਹੋ ਗਿਆ ਨਾ, ਤੇ ਪੈਰਾਂ ਦੇ ਆਸ-ਪਾਸ ਸੋਜਾ ਹੋ ਜਾਂਦਾ। ਤੇ ਜੇ ਤੁਸੀਂ ਕਈ ਵਾਰ ਸੁਣਿਆ ਹੋਣਾ ਜੀ ਦਿਲ ਦੀ ਤਕਲੀਫ ਸੀ, ਪੈਰਾਂ ਤੇ ਸੋਜਾ ਹੋ ਗਿਆ, ਉਦੋਂ ਫਿਰ ਜਦੋਂ ਐ ਅੰਗੂਠੇ ਨਾਲ ਦੱਬੋ ਨਾ, ਡੂੰਘ ਪੈ ਜਾਂਦਾ। ਪਰ ਜਿਹੜਾ ਇਹ ਮਿਕਸਡੀਮਾ ਵਾਲਾ ਟਿਸ਼ੂ ਹੁੰਦਾ ਨਾ, ਉਹਨੂੰ ਅੰਗੂਠੇ ਨਾਲ ਐ ਦੱਬੋ, ਡੂੰਘ ਨਹੀਂ ਪੈਂਦਾ। ਸੋ ਉਹਨੂੰ ਨਾਨ ਪਿਟਿੰਗ ਐਡੀਮਾ। ਫਿਰ ਕਈ ਵਾਰੀ ਇਹ ਟਿਸ਼ੂ ਜਾ ਕੇ ਨਾ ਜਿਹੜਾ ਦਿਲ ਹੈ, ਇਹਦੇ ਜਿਹੜੀ ਪਰਤ ਹੁੰਦੀ ਹੈ, ਉਹਦੇ ਆਸ-ਪਾਸ ਇਕੱਠਾ ਹੋ ਜਾਂਦਾ। ਸੋ ਦਿਲ ਦੇ ਆਸ-ਪਾਸ ਪਾਣੀ ਵਰਗੀ ਚੀਜ਼ ਇਕੱਠੀ ਹੋ ਜਾਂਦੀ ਹੈ। ਵੈਸੇ ਵੀ ਦਿਲ ਹੌਲੀ ਧੜਕਣਾ, ਬਲੱਡ ਪ੍ਰੈਸ਼ਰ ਘਟਣਾ ਤੇ ਹਾਰਟ ਫੇਲਿਅਰ, ਸਾਹ ਦੀ ਤਕਲੀਫ ਹੋ ਜਾਣੀ, ਜੇ ਥੋੜਾ ਤੁਰਿਆ ਤੇ ਸਾਹ ਚੜਨਾ ਸ਼ੁਰੂ ਹੋ ਜਾਣਾ। ਤੇ ਨਾਲ ਦੀ ਨਾਲ ਇੱਕ ਬੜਾ ਸਿੰਪਟਮ ਹੁੰਦਾ ਜੀ, ਵੈਸੇ ਤਾਂ ਬਹੁਤ ਸਾਰੇ ਮਰੀਜ਼ ਇਹ ਕਹਿੰਦੇ ਨੇ ਕਿ ਜੀ ਮੇਰੇ ਹੱਥ ਸੁੰਨ ਹੁੰਦੇ ਨੇ, ਖਾਸ ਕਰ ਰਾਤ ਵੇਲੇ ਹੱਥ ਸੁੰਨ ਹੁੰਦੇ ਨੇ, ਤੇ ਉਹਨੂੰ ਜੀ ਕਾਰਪਲ ਟਨਲ ਸਿੰਡਰੋਮ ਹੈ। ਇੱਥੇ ਇਹ ਇੱਕ ਜਿਹੜਾ ਮੈਂ ਟਿਸ਼ੂ ਦੀ ਗੱਲ ਕੀਤੀ ਨਾ, ਉਹ ਇੱਥੇ ਜਮ੍ਹਾਂ ਹੋ ਜਾਂਦਾ।
ਬਿਲਕੁਲ ਜੀ। ਸੋ ਤੁਹਾਡੇ ਹੱਥ ਦੇ ਇਸ ਹੇਠਲੇ ਹਿੱਸੇ ਤੇ, ਯਾਨੀ ਕਲਾਈ ਦੇ ਕੋਲ ਤੁਹਾਡੀਆਂ ਨਸਾਂ ਜਕੜੀਆਂ ਜਾਂਦੀਆਂ ਨੇ ਤੇ ਰਾਤ ਨੂੰ ਕਈ ਵਾਰ, ਸੱਚ ਜਾਣਿਓ, ਤੁਸੀਂ ਹੱਥ ਉੱਪਰ ਕਰਕੇ ਜਾਂ ਚੀਕਾਂ ਹੀ ਮਾਰਦੇ ਉੱਠਦੇ ਹੋ, ਤੜਫਦੇ ਉੱਠਦੇ ਹੋ ਕਿ ਮੇਰੀ ਬਾਂਹ ਪੂਰੀ ਸੁੰਨ, ਠੀਕ ਨਹੀਂ ਹੋ ਰਹੀ, ਹੱਥ ਛੰਡ ਰਹੇ ਆ, ਬੁਰਾ ਹਾਲ ਜੇ। ਸੋ ਇਹੀ ਕਾਰਨ ਜੇ, ਇਹਨੂੰ ਅਣਗੌਲਿਆ ਨਾ ਕਰਿਓ ਜੇ ਇਹ ਹੈ। ਅੱਜ ਦਾ ਸਾਡਾ ਮਕਸਦ ਦੇਖੋ ਜੀ, ਅਸੀਂ ਜਾਣ ਪਛਾਣ ਹੀ ਨਹੀਂ ਅੱਜ ਸ਼ੁਰੂ ਚ ਕਰਾਈ। ਮੈਂ ਜੀ doctor Harshinder Kaur, child specialist, ਮੇਰੇ ਨਾਲ ਨੇ ਮੇਰੇ ਹਮਸਫਰ
doctor Gurpal Singh, medical specialist.
ਤੇ ਅਸੀਂ ਅੱਜ ਜਿਸ ਬਹੁਤ ਅਹਿਮ ਮੁੱਦੇ ਤੇ ਗੱਲ ਕਰ ਰਹੇ ਹਾਂ ਨਾ ਥਾਇਰਾਇਡ ਦਾ, ਕਾਰਨ ਸਿਰਫ ਇਹ ਸੀ ਕਿ ਜੇ ਅਸੀਂ ਬਹੁਤ ਸਾਰੇ ਬੱਚਿਆਂ ਦੀ ਗਰੋਥ ਠੀਕ ਕਰ ਸਕਦੇ ਹੋਈਏ ਜਾਂ ਬਹੁਤ ਸਾਰੀਆਂ ਇਹੋ ਜਿਹੇ ਜੋ ਲੱਛਣਾਂ ਤੋਂ ਅਣਭਿੱਜ ਲੋਕ ਨੇ, ਜੋ ਓੜ-ਪੋੜ ਕਰਦੇ ਖਰਾਬ ਹੋਈ ਜਾ ਰਹੇ ਨੇ ਤੇ ਹੌਲੀ-ਹੌਲੀ ਮਾਨਸਿਕ ਰੋਗੀ ਤੱਕ ਬਣ ਰਹੇ ਨੇ, ਜੇ ਅਸੀਂ ਇੱਕ ਵੀ ਸਿਰਫ ਕੇਸ ਇਹੋ ਜਿਹਾ ਬਚਾ ਸਕੇ, ਸਾਡੇ ਅੱਜ ਦਾ ਪ੍ਰੋਗਰਾਮ ਸਫਲ ਹੋ ਜਾਏਗਾ। ਜੀ ਡਾਕਟਰ ਗੁਰਪਾਲ, ਜਾਰੀ ਰੱਖੋ।
ਹਾਂਜੀ, ਸੋ ਜਿੱਥੇ ਜੀ ਹੁਣ ਅਸੀਂ ਥੋੜੇ ਜਿਹੇ ਸਿੰਪਟਮ ਤੁਹਾਨੂੰ ਦੱਸੇ ਤੇ ਵੱਡਿਆਂ ਦੇ ਵਿੱਚ ਦੱਸਿਆ ਕਿ ਇਹ ਕੁਝ ਦਿਖ ਸਕਦਾ, ਤੇ ਨਾਲ ਦੀ ਨਾਲ ਡਾਕਟਰ ਹਰਸ਼ਿੰਦਰ ਨੇ ਬਹੁਤ ਹੀ ਵਧੀਆ ਜਿਹੜੇ ਛੋਟੇ ਬੱਚੇ ਨਵ ਜੰਮੇ ਤੇ ਉਸ ਤੋਂ ਬਾਅਦ ਵੱਡੇ ਹੁੰਦੇ ਬੱਚੇ, ਜਿਹੜੇ ਟੀਨ ਏਜ ਬੱਚੇ ਨੇ, ਉਹਨਾਂ ਦੇ ਵਿੱਚ ਦੱਸਿਆ। ਸੋ ਹੁਣ ਮੈਂ ਇੱਕ ਹਰਸ਼ਿੰਦਰ ਜੀ ਜ਼ਰੂਰੀ ਗੱਲ ਕਰਾਂ ਕਿ ਅਸੀਂ ਆਫਟਰ ਆਲ ਲੋਕ ਇਹ ਪੁੱਛਦੇ ਨੇ ਜੀ ਕਾਰਨ ਕੀ ਹੈ, ਹਾਈਪੋਥਾਇਰਾਇਡਿਜ਼ਮ ਦਾ ਕਾਰਨ ਕੀ ਹੁੰਦਾ?
ਬਿਲਕੁਲ।
ਦੇਖੋ ਜੀ, ਸਭ ਤੋਂ ਵੱਡਾ ਕਾਰਨ ਤਾਂ ਹੈਗਾ ਜੀ ਆਇਓਡੀਨ ਦੀ ਕਮੀ। ਤੋਂ ਜਿਹੜੇ ਜਗ੍ਹਾ ਤੇ ਅਸੀਂ ਰਹਿੰਦੇ ਆ ਨਾ, ਆਇਓਡੀਨ ਆਉਂਦਾ ਜੀ ਪਾਣੀ ਦੇ ਵਿੱਚੋਂ, ਪਾਣੀ ਦੇ ਵਿੱਚੋਂ ਖਾਣੇ ਜਾਂਦਾ, ਜੋ ਅਸੀਂ ਖਾਂਦੇ ਆ ਉੱਥੋਂ ਸਾਡੇ ਅੰਦਰ ਆਇਓਡੀਨ ਜਾਂਦਾ। ਉਹ ਆਇਓਡੀਨ ਦੀ ਲੋੜ ਹੁੰਦੀ ਹੈ ਥਾਇਰਾਇਡ ਹਾਰਮੋਨ ਬਣਾਉਣ ਦੀ। ਪਰ ਇੱਕ ਬਹੁਤ ਮਜ਼ੇਦਾਰ ਗੱਲ ਦੱਸਦੇ ਆ ਕਿ ਆਇਓਡੀਨ ਚਾਹੀਦੀ ਹੁੰਦੀ ਹੈ ਬਹੁਤ ਥੋੜੀ, ਇੱਕ ਸੌ ਪੰਜਾਹ ਮਾਈਕਰੋਗ੍ਰਾਮ ਚਾਹੀਦੀ ਹੈ ਰੋਜ਼ ਦੀ। ਤੇ ਜੇ ਕਿਸੇ ਨੇ ਆਇਓਡੀਨ ਦਾ ਸੋਲੂਸ਼ਨ ਕੱਢ ਕੇ ਪੀ ਲਿਆ ਨਾ, ਤੇ ਥਾਇਰਾਇਡ ਹਾਰਮੋਨ ਨੇ ਬੰਬ ਬੰਦ ਹੋ ਜਾਣਾ।
ਛਲਾਂਗ ਮਾਰ ਕੇ ਬਾਹਰ ਮੈਂ ਉਹੀ ਕਿਹਾ, ਛਲਾਂਗ ਮਾਰ ਕੇ ਬਾਹਰ ਦੌੜ ਜਾਣਾ।
ਉਹਨੇ ਕਹਿਣਾ ਬਸ ਲੋੜ ਹੀ ਨਹੀਂ ਕੰਮ ਕਰਨ ਦੀ। ਤੇ ਜਿਹੜਾ ਹਾਈਪੋਥਾਇਰਾਇਡਿਜ਼ਮ ਹੈ ਬਹੁਤ ਸੀਵੀਅਰ ਹੋ ਜਾਣਾ। ਸੋ ਆਇਓਡੀਨ ਚਾਹੀਦੀ ਹੁੰਦੀ ਹੈ ਜੀ ਸਹੀ ਕੁਆਂਟੀਟੀ ਵਿੱਚ। ਤੇ ਇਹ ਜਿਹੜਾ ਅਸੀਂ ਹਿਮਾਲਿਅਨ ਏਰੀਆ ਦੇ ਥੱਲੇ ਰਹਿੰਦੇ ਆ ਨਾ, ਸਭ ਹਿਮਾਲਿਅਨ ਅਸੀਂ, ਉਹਦੇ ਵਿੱਚ ਦੇਖੋ ਜੀ ਜੰਮੂ ਕਸ਼ਮੀਰ, ਹਰਿਆਣਾ, ਪੰਜਾਬ, ਹਿਮਾਚਲ, ਉੱਤਰਾਖੰਡ, ਉੱਤਰ ਪ੍ਰਦੇਸ਼, ਦਿੱਲੀ ਤੋਂ ਲੈ ਕੇ ਬੰਗਾਲ, ਇਹ ਸਾਰੇ ਇਲਾਕੇ ਦੇ ਵਿੱਚ ਆਇਓਡੀਨ ਦੀ ਕਮੀ ਹੈ। ਤੋ ਜਿਵੇਂ ਤੁਸੀਂ ਗੱਲ ਸ਼ੁਰੂ ਕੀਤੀ ਸੀ ਨਾ ਕਿ ਸਬ ਕਲੀਨਿਕਲ ਹਾਈਪੋਥਾਇਰਾਇਡਿਜ਼ਮ, ਕਿ ਟੀ ਥ੍ਰੀ ਨਾਰਮਲ ਹੁੰਦਾ, ਟੀ ਫੋਰ ਵੀ ਨਾਰਮਲ ਹੁੰਦਾ, ਟੀ ਐਸ ਐਚ ਥੋੜਾ ਜਿਹਾ ਵਧਿਆ ਹੁੰਦਾ। ਉਹਦੀ ਗੱਲ ਮੈਂ ਜ਼ਰੂਰ ਕਰਾਂਗਾ, ਕਿਉਂਕਿ ਜ਼ਿਆਦਾ ਮਰੀਜ਼ ਸਾਡੇ ਕੋਲ ਜਿਹੜੇ ਆਉਂਦੇ ਨੇ ਨਾ, ਉਹ ਸਬ ਕਲੀਨਿਕਲ ਹਾਈਪੋਥਾਇਰਾਇਡਿਜ਼ਮ ਦਾ ਇਲਾਜ ਕਰਵਾ ਰਹੇ ਹੁੰਦੇ ਨੇ।
ਸੋ ਜੀ ਪਲੀਜ਼ ਰੱਬ ਦਾ ਵਾਸਤਾ ਜੇ, ਸਿਰਫ ਲੈਬੋਰੇਟਰੀ ਟੈਸਟ ਉੱਤੇ ਅੜ ਕੇ ਨਾ ਟਿਕ ਜਾਇਆ ਕਰੋ ਤੇ ਡਾਕਟਰਾਂ ਦੇ ਗੇੜੇ ਨਾ ਕੱਢਦੇ ਰਿਹਾ ਕਰੋ। ਮੇਰੇ ਤੋਂ ਇਲਾਵਾ ਕਰੋੜਾਂ ਹੋਰ ਡਾਕਟਰ ਹੋਣਗੇ ਜਿਨ੍ਹਾਂ ਕੋਲ ਜਾਂਦੇ ਹੋਣਗੇ, ਪਰ ਮੈਂ ਆਪਣੇ ਜਿਵੇਂ ਮੇਰੇ ਸਟੂਡੈਂਟਸ ਨੇ ਜਿਨ੍ਹਾਂ ਨੂੰ ਅਸੀਂ ਸਾਰੇ ਰੋਜ਼ ਦੇਖਦੇ ਹਾਂ ਇਹੋ ਜਿਹੇ ਕੇਸ, ਕਿ ਸਾਨੂੰ ਘੱਟੋ ਘੱਟ ਅੱਧੇ ਮਰੀਜ਼ਾਂ ਦੀ ਸਿਰਫ ਦਵਾਈ ਬੰਦ ਕਰਨੀ ਪੈਂਦੀ ਹੈ।
ਬਿਲਕੁਲ
ਵੀ ਕਿਰਪਾ ਕਰਕੇ ਤੁਸੀਂ ਲੈਬੋਰੇਟਰੀ ਟੈਸਟਾਂ ਤੇ ਇਲਾਜ ਨਾ ਕਰਾਓ, ਤੁਸੀਂ ਸਿੰਪਲ ਖੁਰਾਕ ਠੀਕ ਕਰ ਲਓ ਤੇ ਕੁਛ ਵੀ ਧੇਲਾ ਪੈਸਾ ਲਾਇਆ ਬਗੈਰ ਠੀਕ ਹੋ ਸਕਦੇ ਹੋ। ਇਹ ਇਹੀ ਕਾਰਨ ਸੀ ਅੱਜ ਦੇ ਪ੍ਰੋਗਰਾਮ ਦਾ ਕਿ ਤੁਸੀਂ ਨਮਕ ਥੋੜਾ ਜਿਹਾ ਜ਼ਰਾ।
ਬਿਲਕੁਲ। ਸੋ ਨਮਕ ਦੇ ਵਿੱਚ ਦੇਖੋ ਆਇਓਡੀਨ ਹੋਣਾ ਜ਼ਰੂਰੀ ਹੈ। ਸੋ ਸਮੁੰਦਰੀ ਨਮਕ ਵਿੱਚ ਆਇਓਡੀਨ ਨਹੀਂ ਹੁੰਦਾ, ਉਹਦੇ 'ਚ ਆਇਓਡੀਨ ਐਡ ਕਰੀਦਾ। ਉਸ ਨਮਕ ਨੂੰ ਅਸੀਂ ਜੀ ਆਇਓਡਾਈਜ਼ ਸਾਲਟ ਕਹਿੰਦੇ ਆ। ਤੇ ਯੂਨਾਈਟਿਡ ਨੇਸ਼ਨਸ ਦਾ ਪ੍ਰੋਗਰਾਮ ਆ ਆਇਓਡੀਨ ਪ੍ਰੀਵੈਂਸ਼ਨ ਪ੍ਰੋਗਰਾਮ। ਸਾਰੇ ਇੰਡੀਆ ਦੇ ਵਿੱਚ ਜਿਹੜਾ ਨਮਕ ਵਰਤਿਆ ਜਾਂਦਾ ਹੈ ਉਹ ਆਇਓਡੀਨ ਵਿੱਚ ਪਾਇਆ ਹੁੰਦਾ।
ਪਰ ਆਪਾਂ ਇਹ ਵੀ ਦੱਸ ਦਈਏ ਜੀ, ਅਸੀਂ ਨਮਕ ਤੇ ਪੂਰੇ ਡਿਟੇਲਡ ਆਲਰੇਡੀ ਪ੍ਰੋਗਰਾਮ ਕਰ ਚੁੱਕੇ ਹਾਂ। ਜੇ ਤੁਸੀਂ ਸਬਸਕ੍ਰਾਈਬ ਕਰੋਗੇ ਸਾਡੀ ਚੈਨਲ ਨੂੰ DR HARSHINDER KAUR PATIALA, ਤਾਂ ਤੁਸੀਂ ਉਹ ਪ੍ਰੋਗਰਾਮ ਕਲਿੱਕ ਕਰਕੇ ਵਿੱਚ ਦੇਖ ਸਕੋਗੇ। ਉਹ ਪੂਰੀ ਡਿਟੇਲ 'ਚ ਨਮਕ, ਜਿਸ ਤੁਸੀਂ ਵਾਰ-ਵਾਰ ਪੁੱਛਦੇ ਹੋ ਜੀ ਸੇਂਧਾ ਨਮਕ ਲੈ ਸਕਦੇ ਹਾਂ, ਕਾਲਾ ਨਮਕ ਲੈ ਸਕਦੇ ਹਾਂ, ਪਹਾੜੀ ਨਮਕ ਲੈ ਸਕਦੇ ਹਾਂ, ਉਸ ਬਿਲਕੁਲ ਵੀ ਨਹੀਂ, ਉਹਨਾਂ 'ਚ ਕਿਸੇ 'ਚ ਵੀ ਆਇਓਡੀਨ ਨਹੀਂ ਹੈ।
ਪਹਾੜੀ ਨਮਕ ਜ
ਉਹ ਪੂਰੀ ਡਿਟੇਲ ਤੁਸੀਂ ਉਸ ਪ੍ਰੋਗਰਾਮ 'ਚ ਸੁਣ ਸਕਦੇ ਹੋ।
ਸੋ ਖਾਸ ਕਰ ਅੱਜਕੱਲ੍ਹ ਜਿਵੇਂ ਉਹ ਪਿੰਕ ਸਾਲਟ ਦਾ ਬੜਾ ਫੈਸ਼ਨ ਚੱਲ ਪਿਆ, ਤਾਂ ਉਹਦੇ 'ਚ ਬਿਲਕੁਲ ਕਲੀਅਰ ਕੀਤਾ ਕਿ ਉਹਦੇ 'ਚ ਆਇਓਡੀਨ ਘੱਟ ਹੁੰਦਾ।
ਹਾਂਜੀ, ਆਪਾਂ ਸਾਰਾ ਉਹਦੇ 'ਚ ਦੱਸਿਆ ਜੇ। ਬਿਲਕੁਲ
ਸੋ ਜੇ ਆਪਣੇ ਬੱਚੇ ਨੂੰ ਇੰਟੈਲੀਜੈਂਟ ਬਣਾਉਣਾ, ਉਹਦੀ ਗਰੋਥ ਸਹੀ ਰੱਖਣੀ ਆ, ਆਪ ਹੀ ਠੀਕ ਰੱਖਣਾ, ਤੇ ਆਇਓਡੀਨ ਯੁਕਤ ਨਮਕ ਹੀ ਵਰਤਿਆ ਜਾਏ।
ਬਿਲਕੁਲ।
ਤੇ ਹਰਸ਼ਿੰਦਰ ਜੀ, ਹੁਣ ਇੱਕ ਤਾਂ ਗੱਲ ਆਇਓਡੀਨ ਦੀ ਕਮੀ, ਦੂਜਾ ਦੇਖੋ ਜੀ ਇੱਕ ਔਰਤਾਂ ਦੇ ਵਿੱਚ ਖਾਸ ਕਰ ਇੱਕ ਆਟੋਇਮਿਊਨ ਡਿਜ਼ੀਜ਼ ਹੁੰਦੀ ਹੈ ਹਾਸ਼ੀਮੋਟੋਸ ਥਾਇਰੋਇਡਾਈਟਿਸ, ਇਹ ਇੱਕ ਕਾਮਨ ਕਾਰਨ ਹੈ।
ਬਿਲਕੁਲ।
ਫਿਰ ਪ੍ਰੈਗਨੈਂਸੀ ਦੇ ਬਾਅਦ ਪੋਸਟਪਾਰਟਮ ਥਾਇਰੋਇਡਾਈਟਿਸ, ਇਹ ਇੱਕ ਹੋਰ ਕਾਰਨ ਹੈ। ਬਾਕੀ ਜੀ ਬੜੇ ਅਨਕਾਮਨ ਜਿਹੇ ਕਾਰਨ।
ਤੇ ਕੁਝ ਬੱਚਿਆਂ ਵਿੱਚ ਜੀਨ ਆਧਾਰਿਤ ਵੀ ਹੁੰਦੇ ਨੇ ਜੀ, ਉਹ ਵੀ ਕਰ ਸਕਦੇ ਹੁੰਦੇ ਨੇ।
ਬਿਲਕੁਲ।
ਸੋ ਮੇਰਾ ਖਿਆਲ ਹੈ ਵੀ ਜੇ ਆਪਾਂ ਕੁਝ ਅਖੀਰ ਵੱਲ ਨੂੰ ਚੱਲੇ ਹਾਂ ਜੀ, ਜੇ ਕੁਝ ਰਹਿ ਗਿਆ ਹੋਏ ਤਾਂ।
ਬਿਲਕੁਲ। ਕੁਝ ਕੁਝ ਦਵਾਈਆਂ, ਖਾਸ ਕਰ ਜਿਵੇਂ ਜੀ ਦਿਲ ਦੀ ਧੜਕਣ ਲਈ ਦਿੱਤੀ ਜਾਂਦੀ ਆ ਅਮਾਇਓਡਰੋਨ, ਜਾਂ ਲੀਥੀਅਮ ਇੱਕ ਦਵਾਈ ਹੁੰਦੀ ਹੈ ਜਿਹੜੀ ਦਿਮਾਗੀ ਪਰੇਸ਼ਾਨੀ ਲਈ, ਜਾਂ ਕੁਝ ਕੈਂਸਰ ਦੀਆਂ ਦਵਾਈਆਂ ਜਿਵੇਂ ਟਾਇਰੋਸਿਨ ਕਾਈਨੇਜ਼ ਇਨਹਿਬਿਟਰਸ ਆ, ਕੁਝ ਟੀਬੀ ਦੀਆਂ ਦਵਾਈਆਂ ਕਾਮਨ ਰਿਫੈਂਪਿਸਿਨ ਜਾਂ ਰੈਜ਼ਿਸਟੈਂਟ ਟੀਬੀ ਦੀਆਂ ਦਵਾਈਆਂ ਪ੍ਰੋਥਿਓਨਾਮਾਈਡ, ਇਥਿਓਨਾਮਾਈਡ ਵਗੈਰਾ, ਇਹ ਕਾਜ਼ ਕਰਦੀਆਂ ਨੇ।
ਜੀ। ਸੋ ਇਹ ਦਵਾਈਆਂ ਵੀ ਜਿਹੜੇ ਲੈ ਰਹੇ ਨੇ ਆ, ਖਿਆਲ ਰੱਖਣ ਕਿ ਉਹਨਾਂ ਦੇ ਥਾਇਰਾਇਡ ਹਾਰਮੋਨ ਦੇ ਵਿੱਚ ਕਮੀ ਹੋ ਸਕਦੀ ਜੇ। ਸੋ ਇਹ ਚੀਜ਼ਾਂ ਜ਼ਰੂਰ।
ਤੇ ਜੇ ਕਿਸੇ ਨੂੰ ਗਲੇ ਦੇ ਕੈਂਸਰ ਲਈ ਰੇਡੀਏਸ਼ਨ ਦਿੱਤੀ ਗਈ ਹੋਏ, ਬਿਜਲੀਆਂ ਲੱਗੀਆਂ ਹੋਣ, ਉਹਨੂੰ ਵੀ ਥਾਇਰਾਇਡ ਦੀ ਕਮੀ ਹੋ ਸਕਦੀ
ਬਿਲਕੁਲ। ਹੋ ਸਕਦੀ ਜੇ। ਸੋ ਇਹ ਅ, ਸਾਡਾ ਮਕਸਦ ਸੀ ਅੱਜ ਦੀ ਜਾਣਕਾਰੀ ਦੇਣ ਦਾ, ਤੇ ਇਲਾਜ ਤੇ ਬਹੁਤ ਹੀ ਸੌਖਾ ਜੇ, ਅਸੀਂ ਪਹਿਲਾਂ ਹੀ ਕਹਿ ਚੁੱਕੇ ਹਾਂ ਜੀ। ਥਾਇਰਾਇਡ ਨੂੰ ਸਹੀ ਰੱਖਣਾ ਜੇ ਤਾਂ ਉਹਦੀ ਖੁਰਾਕ ਦੇ ਦਿਓ ਨਾ, ਆਇਓਡੀਨ ਜਾਂ ਯੁਕਤ ਨਮਕ ਦਿਆ ਕਰੋ, ਇਹ ਬਾਕੀ ਛੱਡ ਦਿਓ ਇੱਧਰ ਉੱਧਰਲੇ ਨਮਕ।
ਤੇ ਜੇ ਥਾਇਰਾਇਡ ਤੁਹਾਨੂੰ ਡਾਇਗਨੋਜ਼ ਹੋ ਗਿਆ ਕਿ ਹਾਈਪੋਥਾਇਰਾਇਡਿਜ਼ਮ ਹੈਗਾ, ਤਾਂ ਉਹਦਾ ਇਲਾਜ ਹੈ ਜੀ ਵੀ ਜਿਹੜਾ ਹਾਰਮੋਨ ਘੱਟ ਹੈ ਨਾ ਟੀ ਫੋਰ, ਉਹ ਬਾਹਰੋਂ ਦੇ ਦਿਓ। ਤੇ ਉਹਦੀ ਬਾਹਰੋਂ ਜੀ ਇੱਕ ਹੀ ਹਾਰਮੋਨ ਹੈ ਜਿਹੜਾ ਗੋਲੀ ਦੀ ਸ਼ਕਲ ਦੇ ਵਿੱਚ ਅਵੇਲੇਬਲ ਹੈ।
ਗੋਲੀ ਤੇ ਬਹੁਤ ਹੀ ਸਸਤੀ ਜੇ, ਸੱਚ ਜਾਣਿਓ ਬਹੁਤ ਜ਼ਿਆਦਾ ਸਸਤੀ ਜੇ।
ਬਿਲਕੁਲ। ਤੇ ਉਹ ਆਪਣੀ ਡਾਕਟਰ ਦੀ ਸਲਾਹ ਦੇ ਨਾਲ ਤੁਸੀਂ ਆਪਣੀ ਦਵਾਈ ਸ਼ੁਰੂ ਕਰੋ।
ਬਿਲਕੁਲ।
ਤੇ ਖਾਸ ਪ੍ਰੀਕਾਸ਼ਨ ਇਹ ਹੈ ਜੀ ਕਿ ਜਿਹੜੀ ਥਾਇਰੋਕਸਿਨ ਗੋਲੀ ਹੁੰਦੀ ਹੈ ਨਾ, ਇਹ ਟੈਂਪਰੇਚਰ ਸੈਂਸਿਟਿਵ ਹੁੰਦੀ ਹੈ, ਸੋ ਇਹਨੂੰ ਠੰਡੀ ਥਾਂ ਤੇ ਰੱਖੋ ਤੇ ਇਹਨੂੰ ਖੋਲ ਕੇ ਨਾ ਕਦੇ ਰੱਖੋ ਕਿਉਂਕਿ ਲਾਈਟ ਦੇ ਨਾਲ ਖਰਾਬ ਹੁੰਦੀ ਹੈ।
ਬਿਲਕੁਲ। ਤੇ ਇੱਕ ਹੋਰ ਅਹਿਮ ਜਾਣਕਾਰੀ ਇਹ ਵੀ ਦੇ ਦਈਏ ਜੀ, ਨਿਰਨੇ ਪੇਟ ਹੀ ਲੈਣੀ ਹੁੰਦੀ ਜੇ, ਖਾਣਾ ਖਾ ਕੇ ਲੈ ਲਿਆ ਤੇ ਉਹਦਾ ਅਸਰ ਖਤਮ ਜੇ।
ਤੇ ਬਿਲਕੁਲ।
ਸੋ
ਤੇ ਨਾ ਇਹਦੇ ਨਾਲ ਕੋਈ ਐਸਿਡ ਦੀ ਗੋਲੀ ਲੈਣੀ ਹੈ, ਨਾ ਐਂਟਾਸਿਡ ਲੈਣੀ ਹੈ, ਨਾ ਆਇਰਨ ਦੀ ਗੋਲੀ ਲੈਣੀ ਹੈ।
ਬਿਲਕੁਲ। ਬਿਲਕੁਲ। ਸੋ ਇੰਨੀਆਂ ਕੁ ਜੇ ਤੁਸੀਂ ਧਿਆਨ ਚੀਜ਼ਾਂ ਰੱਖ ਲਓਗੇ, ਗੋਲੀ ਅਸੀਂ ਦੱਸ ਹੀ ਚੁੱਕੇ ਹਾਂ ਥਾਇਰੋਕਸਿਨ, ਤੇ ਕਿਸੇ ਵੀ ਹਾਲ ਵਿੱਚ ਆਪਣੀ ਮਰਜ਼ੀ ਨਾਲ ਜਾਂ ਕੈਮਿਸਟ ਤੋਂ ਲੈ ਕੇ ਨਹੀਂ ਖਾਣੀ, ਡਾਕਟਰੀ ਸਲਾਹ ਨਾਲ ਖਾਓ। ਪਰ ਇਹ ਜੋ ਤੁਹਾਨੂੰ ਧਿਆਨ ਰੱਖਣ ਵਾਲੀਆਂ ਗੱਲਾਂ ਦੱਸੀਆਂ ਨੇ, ਇੰਨੀ ਕੁ ਚੀਜ਼ ਧਿਆਨ ਰੱਖ ਲਓਗੇ ਤਾਂ ਤੁਸੀਂ ਕਮਾਲ ਦੇਖੋਗੇ ਵਾਪਰਦਾ। ਤੇ ਕੋਈ ਹੋਰ ਆਖਰੀ ਜੇ ਕੋਈ?
ਆਖਰੀ ਗੋਲ ਇੱਕੋ ਹੀ ਜੀ ਕਿ ਅਸੀਂ ਗੱਲ ਕੀਤੀ ਸੀ ਸਬ ਕਲੀਨਿਕਲ ਹਾਈਪੋਥਾਇਰਾਇਡਿਜ਼ਮ ਦੀ। ਜੇ ਤੁਹਾਡੇ ਕੋਲ ਸਿੰਪਟਮ ਕੋਈ ਬਹੁਤੇ ਨਹੀਂ ਨੇ ਨਾ, ਤੇ ਟੀ ਐਸ ਐਚ ਤੁਹਾਡਾ ਸਾਢੇ ਚਾਰ ਤੋਂ ਉੱਪਰ ਹੈ ਤੇ ਦਸ ਤੋਂ ਹੇਠ ਆ, ਇਹਨੂੰ ਕਹਿੰਦੇ ਆ ਜੀ ਅਸੀਂ ਸਬ ਕਲੀਨਿਕਲ ਹਾਈਪੋਥਾਇਰਾਇਡਿਜ਼ਮ। ਸੋ ਮੇਰੀ ਸਭ ਨੂੰ ਰਿਕੁਐਸਟ ਹੈ, ਆਪਣੇ ਡਾਕਟਰ ਦੀ ਐਡਵਾਈਸ ਤੋਂ ਬਿਨਾ ਸਬ ਕਲੀਨਿਕਲ ਹਾਈਪੋਥਾਇਰਾਇਡਿਜ਼ਮ ਲਈ ਥਾਇਰੋਕਸਿਨ ਖਾਣੀ ਸ਼ੁਰੂ ਨਾ ਕਰੋ।
ਨਾ ਕਰੋ, ਇਲਾਜ ਨਾ ਕਰੋ, ਤੁਸੀਂ ਸਿਰਫ ਧਿਆਨ ਰੱਖੋ ਨਮਕ ਦਾ ਤੇ ਤੁਸੀਂ ਠੀਕ ਹੋ ਸਕਦੇ ਹੋ।
ਕੋਈ ਪੱਚੀ ਨੰਬਰ ਦੀ ਗੋਲੀ ਖਾਂਦਾ ਹੈ, ਕੋਈ ਪੰਜਾਹ ਨੰਬਰ ਦੀ ਗੋਲੀ ਖਾਂਦਾ ਹੈ। ਮੈਂ ਸਿਰਫ ਇੰਨਾ ਦੱਸ ਦਿਆਂ ਕਿ ਹਾਰਟ ਦੀ ਰਿਦਮ ਇਰੈਗੂਲਰ ਹੋਣਾ, ਏਟਰੀਅਲ ਫਿਬਰਿਲੇਸ਼ਨ, ਥਾਇਰਾਇਡ ਦਾ ਵੱਧ ਕੰਮ ਕਰਨਾ ਤੇ ਨਾਲ ਦੀ ਨਾਲ ਇਹਦੇ ਹੋਰ ਸਾਈਡ ਇਫੈਕਟ, ਜਿਵੇਂ ਹੱਡੀਆਂ ਕਮਜ਼ੋਰ, ਆਸਟੀਓਪੋਰੋਸਿਸ ਵੀ ਹੋ ਜਾਂਦਾ। ਸੋ ਇਹਨੂੰ ਐ ਹੀ ਨਾ ਸਮਝੋ।
ਸੋ ਬੇਲੋੜੀ ਨਾ ਖਾਇਓ ਜੀ। ਜੇ ਤੁਸੀਂ ਸਸਤੀ ਸੋਚ ਕੇ ਕਿ ਇੱਕ ਗੋਲੀ ਹੀ ਖਾਣੀ ਹੈ, ਸਵੇਰੇ ਖਾ ਲਿਓ, ਤਾਂ ਇਹਦੇ ਨਾਲ ਜੇ ਦਿਲ ਤੁਹਾਡਾ ਜਵਾਬ ਦੇ ਗਿਆ ਜੇ, ਅਸੀਂ ਜ਼ਿੰਮੇਵਾਰ ਨਹੀਂ ਆ। ਵਾਰਨਿੰਗ ਅਸੀਂ ਦੇ ਚੁੱਕੇ ਹਾਂ। ਸੋ ਪਰ ਸਾਡਾ ਮਕਸਦ ਡਰਾਉਣਾ ਨਹੀਂ ਸੀ, ਸਿਰਫ ਤੁਹਾਨੂੰ ਸਮਝਾਉਣਾ ਸੀ ਤੇ ਨਿੱਕੀਆਂ ਨਿੱਕੀਆਂ ਬਰੀਕੀਆਂ ਦੱਸਣੀਆਂ ਸੀ। ਲਈਏ ਜੀ ਅਲਵਿਦਾ।
ਬਿਲਕੁਲ।
ਸੋ ਜੀ ਖੁਸ਼ ਰਹੋ, ਆਬਾਦ ਰਹੋ, ਤੰਦਰੁਸਤ ਰਹੋ, ਤੁਹਾਡੇ ਘਰਾਂ ਵਿੱਚ ਖੁਸ਼ੀਆਂ ਖੇੜੇ ਰਹਿਣ। ਦੇਖੋ, ਤੁਹਾਡੀ ਮੰਗ ਤੇ ਅੱਜ ਦਾ ਪ੍ਰੋਗਰਾਮ ਕੀਤਾ ਸੀ, ਫਿਰ ਹੱਲਾਸ਼ੇਰੀ ਦੇਣੀ ਤਾਂ ਬਣਦੀ ਜੇ ਨਾ। ਸੋ ਅਸੀਂ ਉਸੇ ਹੱਲਾਸ਼ੇਰੀ ਦੀ ਉਡੀਕ ਕਰ ਰਹੇ ਹਾਂ ਕਿ ਸਵੇਰੇ ਸਵੇਰੇ ਅਸੀਂ ਵੀ ਤੁਹਾਨੂੰ, ਜਦੋਂ ਤੁਸੀਂ ਸੁੱਤੇ ਉੱਠਦੇ ਹੋ, ਇਹੀ ਸੁੱਖ ਸੁਨੇਹਾ ਲੈ ਕੇ ਆਉਂਦੇ ਹਾਂ ਕਿ ਜਦ ਤੱਕ ਹਾਂ ਤੁਹਾਡੇ ਲਈ ਦੁਆ ਕਰਦੇ ਰਵਾਂਗੇ। ਸੋ ਤੁਸੀਂ ਵੀ ਇਸੇ ਤਰ੍ਹਾਂ ਖੁਸ਼ਹਾਲ ਜ਼ਿੰਦਗੀ ਜਿਉਂਦੇ ਰਹੋ। ਫਿਰ ਮਿਲਦੇ ਹਾਂ ਅਗਲੇ ਇੱਕ ਪ੍ਰੋਗਰਾਮ ਨਾਲ।